ਤੁਸੀਂ ਰਾਤ ਨੂੰ ਆ ਕੇ 12 ਵਜੇ ਆ ਕੇ ਗੁਰੂ ਗ੍ਰੰਥ ਸਾਹਿਬ ਨੂੰ ਉਠਾ ਲਵੋ, ਉਹ ਨਹੀਂ ਕਹੇਗਾ ਮੈਨੂੰ ਕਿਉਂ ਉਠਾਇਆ। ਤੁਸੀਂ 4 ਵਜੇ ਆ ਕੇ ਪ੍ਰਕਾਸ਼ ਕਰ ਲਓ, ਉਹ ਨਹੀਂ ਕਹੇਗਾ ਮੈਨੂੰ ਕਿਉਂ ਤੁਸੀਂ ਕੀਤਾ ਪ੍ਰਕਾਸ਼। ਤੁਸੀਂ ਦਿਨੇ 12 ਵਜੇ, 4 ਵਜੇ, 2 ਵਜੇ, ਜਿਹੜੇ ਵੇਲੇ ਮਰਜ਼ੀ, 24 ਘੰਟੇ ਜਦੋਂ ਮਰਜ਼ੀ ਗੁਰੂ ਗ੍ਰੰਥ ਸਾਹਿਬ ਕੋਲ ਆ ਕੇ ਕਹੋ, ਪਿਤਾ ਜੀ ਮੈਨੂੰ ਇਹ ਲੋੜ ਹੈ, ਕਦੀ ਨਹੀਂ ਕਹੇਗਾ ਪੁੱਤਰ ਤੂੰ ਕਿਉਂ ਆਇਆ, ਮੈਂ ਤੇ ਆਰਾਮ ਕਰਦਾ ਸੀ ਪਿਆ। ਅਸੀਂ ਨਹੀਂ ਆਉਂਦੇ। ਉਹ ਉਡੀਕਦਾ ਰਹਿੰਦਾ, ਮੈਂ ਫਿਰ ਤੁਹਾਨੂੰ ਕਹਿ ਰਿਹਾ, ਉਹ ਉਡੀਕਦਾ ਹੈ ਤੁਹਾਨੂੰ ਤੇ ਮੈਨੂੰ, ਉਹ ਉਡੀਕਦਾ ਰਹਿੰਦਾ ਹੈ। ਬੋਲੋ ਵਾਹਿਗੁਰੂ ਵਾਹਿਗੁਰੂ। ਸਤਿਗੁਰ ਪ੍ਰੀਤ ਗੁਰਸਿੱਖ ਮੁਖ ਪਾਏ। ਬੋਲੋ, ਸਤਿਗੁਰ ਪ੍ਰੀਤ ਗੁਰਸਿੱਖ ਮੁਖ ਪਾਏ। ਆਪਣੇ ਮੂੰਹ ਚੋਂ ਕੱਢ ਕੇ ਗੁਰਸਿੱਖ ਦੇ ਮੂੰਹ ਚ ਪਾ ਦਿੰਦਾ ਹੈ। ਬੋਲੋ ਵਾਹਿਗੁਰੂ ਵਾਹਿਗੁਰੂ।